ਮੇਰੇ ਵੀਰ ਦਾ ਸਵਾਲ ਸੀ ਕਿ ਗਾਉਣ ਵਾਲਿਆਂ ਨੂੰ GYM ਲਾਉਣੀ ਚਾਹੀਦੀ ਹੈ ਜਾਂ ਨਹੀਂ ਲਾਉਣੀ ਚਾਹੀਦੀ। GYM ਲਾਉਣਾ ਕੋਈ ਮਾੜੀ ਗੱਲ ਨਹੀਂ, ਤੁਸੀਂ ਆਪਦੀ ਸਿਹਤ ਦਾ ਧਿਆਨ ਰੱਖਣਾ ਆ, ਕਿਉਂਕਿ ਜੇ ਇੱਕ ਆਰਟਿਸਟ, ਇੱਕ ਸਿੰਗਰ ਪ੍ਰੋਪਰ ਫਿੱਟ ਰਹੂਗਾ, ਉਹਨੂੰ ਸਾਹ ਨਹੀਂ ਚੜੂਗਾ, ਤਾਂ ਹੀ ਉਹ ਕਲਾਕਾਰ ਹੈਗਾ ਆ। ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਥੋੜ੍ਹਾ ਜਿਹਾ ਚੱਲ ਜਾਂਦਾ ਸੀਗਾ ਵੀ ਢਿੱਡ ਵਧਿਆ ਹੋਇਆ ਜਾਂ ਮੋਟਾ ਆਰਟਿਸਟ ਹੈ, ਤਾਂ ਉਹਦੀ ਆਵਾਜ਼ ਦੇ ਦਮ ਤੇ ਉਹ ਚੱਲ ਜਾਂਦਾ ਸੀ। ਪਰ ਅੱਜ ਕੱਲ੍ਹ ਤੁਸੀਂ ਕੀ ਦੇਖਦੇ ਹੋ ਵੀ ਸਿੰਗਰ ਆਵਾਜ਼ ਤਾਂ ਉਹਦੀ ਸੋਹਣੀ ਹੋਵੇ ਹੀ, ਦੇਖਣ ਦੇ ਵਿੱਚ ਵੀ ਸਿੰਗਰ ਆ ਜਿਹੜਾ ਪਰਸਨੈਲਿਟੀ ਲੱਗਣਾ ਚਾਹੀਦਾ, ਫੇਰ ਹੀ ਉਹ ਪਸੰਦ ਕਰਦੇ ਹੋ। ਸੋ GYM ਦੇ ਵਿੱਚ ਕੁਛ ਕੁ ਐਕਸਰਸਾਈਜ਼ਾਂ ਹੈਗੀਆਂ ਜਿਹੜੀਆਂ, ਜਿਵੇਂ ਸ਼ੋਲਡਰ ਦੀਆਂ ਐਕਸਰਸਾਈਜ਼ ਹੈਗੀਆਂ, ਇਹ ਨਾੜੀਆਂ ਥੋੜ੍ਹੀਆਂ ਗਲੇ ਦੀਆਂ ਕਈ ਵਾਰੀ ਖਿੱਚ ਦਿੰਦੀਆਂ, ਉਹਨਾਂ ਨੂੰ ਸਟਿਫ ਕਰ ਦਿੰਦੀਆਂ ਨੇ। ਉਹ ਐਕਸਰਸਾਈਜ਼ਾਂ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਜਾਂ ਘੱਟ ਲਾ ਸਕਦੇ ਹੋ। ਜਾਂ ਜਿਹੜੇ ਸਿੰਗਿੰਗ ਕਰਦੇ ਆ, ਉਹ ਯੋਗਾ ਵੀ ਕਰ ਸਕਦੇ ਆ, ਉਹ ਰਨਿੰਗ ਕਰ ਸਕਦੇ ਆ, ਉਹ ਦਸ ਪੰਦਰਾਂ ਮਿੰਟ ਡੇਲੀ ਭੱਜਿਆ ਕਰੋ, ਆਪਦੀ ਬਾਡੀ ਨੂੰ ਸਾਹ ਚੜਾਉਣਾ, ਸਾਹ ਪੱਕਦਾ ਆ। ਤੇ ਤੁਸੀਂ ਯੋਗਾ ਮੈਡੀਟੇਸ਼ਨ ਵੀ ਕਰ ਸਕਦੇ ਹੋ, ਅਨੁਲੋਮ ਵਿਲੋਮ, ਕਪਾਲਭਾਤੀ, ਇਦਾਂ ਦੇ ਕੁਝ ਆਸਣ ਵਗੈਰਾ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀ ਬਾਡੀ ਲਚਕਦਾਰ ਬਣੀ ਰਵੇ ਤੇ ਤੁਹਾਡਾ ਸਾਹ ਤੁਹਾਨੂੰ ਉਹ ਚੜ੍ਹੇ ਨਾ ਸਟੇਜ ਦੇ ਉੱਤੇ, ਸਾਹ ਤੁਹਾਡਾ ਪੱਕਿਆ ਰਵੇ। ਸੋ ਇਦਾਂ ਦੀਆਂ ਐਕਸਰਸਾਈਜ਼ਾਂ ਤੁਸੀਂ ਕਰ ਸਕਦੇ ਹੋ। ਸ਼ੋਲਡਰ ਦੀ ਐਕਸਰਸਾਈਜ਼ ਆ ਜਿਹੜੀ, ਉਹ ਨੈਕ ਦੇ ਉੱਤੇ ਖਾਸ ਕਰਕੇ ਪ੍ਰਭਾਵ ਪਾਉਂਦੀ ਹੈ। ਬਾਕੀ ਐਕਸਰਸਾਈਜ਼ਾਂ ਤੁਸੀਂ ਗਲੇ ਦੀ ਲਾਉਣੇ ਹੋ ਜਾਂ ਪੇਟ ਦੀਆਂ ਲਾਉਣੇ ਹੋ ਜਾਂ ਤੁਸੀਂ ਸਕੁਐਟਸ ਲਾਉਣੇ ਹੋ, ਇਦਾਂ ਦੀਆਂ ਐਕਸਰਸਾਈਜ਼ਾਂ ਗਲੇ ਦਾ ਕੋਈ ਪ੍ਰਭਾਵ ਨਹੀਂ ਇਹਨਾਂ ਤੇ ਪੈਂਦਾ। ਸੋ ਸਿਰਫ ਸ਼ੋਲਡਰ ਵਾਲੀ ਐਕਸਰਸਾਈਜ਼ ਆ ਜਿਹੜੀ, ਉਹ ਤੁਸੀਂ ਥੋੜ੍ਹਾ ਜਿਹਾ ਘੱਟ ਕਰਕੇ GYM ਵੀ ਲਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।